ਰਹੂਗਾ ਸਾਡਾ। ਪਰ ਉਹ ਲੋਕ ਜਿਹੜੇ ਇਹ ਆੜ੍ਹਤੀਏ ਬੜੇ ਕਿਹਾ ਵੀ ਸਾਡੀ ਬੜੀ ਬੇਇੱਜ਼ਤੀ ਹੁੰਦੀ ਹੈ, ਸਾਡੀ ਦੁਕਾਨ ਛੱਡ ਦਿਓ, ਪਰ ਸਾਡੀ ਬਲਾਕ ਆਗੂ ਟੀਮ ਨੇ, ਕਿਉਂਕਿ ਇਹ ਰੌਲਾ ਪੈਸਿਆਂ ਦਾ, ਇਹ ਪੈਸੇ ਮਿਲਣੇ ਚਾਹੀਦੇ ਨੇ, ਅਸੀਂ ਦੁਕਾਨ ਛੱਡ ਦਾਂਗੇ, ਸਾਡਾ ਕੋਈ ਹੋਰ ਮਸਲਾ ਨਹੀਂ। ਕਿਉਂਕਿ ਇਹ ਫੇਰ ਕਹਿੰਦੇ ਬਾਹਰ ਬਹਿ ਜਾਓ, ਅਸੀਂ ਦੁਕਾਨ ਨੂੰ ਜਿੰਦਾ ਲਾ ਲਾਨੇ ਆ। ਪਰ ਅਸੀਂ ਫੇਰ ਵੀ ਨਹੀਂ ਮੰਨਿਆ ਵੀ ਇਹ ਗੱਲ ਸਾਡੀ ਨਹੀਂ ਹੁੰਦੀ। ਫੇਰ ਕਹਿੰਦੇ ਸਾਡੀ ਬਦਨਾਮੀ ਹੁੰਦੀ ਹੈ। ਬਦਨਾਮੀ ਤਾਂ ਉੱਥੇ ਉਹਦੀ ਬਚਦਾ ਸੀ। ਇੱਕ ਕ੍ਰਿਸ਼ਨ ਲਾਲਾ ਜਿੱਦੇ ਥਾਣੇ ਦੇ ਵਿੱਚ ਮੀਟਿੰਗ ਕਰੋ, ਪਰ ਉੱਥੇ ਸਾਡੀ ਬਲਾਕ ਟੀਮ ਆਈ, ਪਰ ਨਾ ਸੁੱਖਾ ਆਇਆ, ਨਾ ਲਾਲਾ ਆਇਆ।
ਫੋਟੋ ਫੋਟੋ ਨਾ ਤੁਸੀਂ ਯਾਦ ਕਰੋਗੇ। ਹਾਂ, ਜਦੋਂ ਘਰੇ ਵੀ ਵੜ ਗਏ।
ਹਾਂਜੀ, ਕੀ ਮਸਲਾ ਹੈ ਤੇਰਾ ਜਿਹੜਾ ਅੱਜ ਤੁਸੀਂ ਧਰਨਾ ਲਾਇਆ ਹੋਇਆ ਇੱਥੇ ਆੜ੍ਹਤੀਏ?
ਧਰਨਾ ਜਿਹੜਾ ਲੱਗਾ ਜੀ, ਉਹ ਕੋਈ ਸਾਨੂੰ ਲਾਉਣ ਦਾ ਸ਼ੌਂਕ ਨਹੀਂ ਹੈਗਾ, ਕੋਈ ਘਰੋਂ ਅਸੀਂ ਵਿਹਲੇ ਨਹੀਂ ਹੈਗੇ। ਇਹ ਜੋ ਮਸਲਾ ਹੈ, ਗਿਆਨੀ ਬਲਵਿੰਦਰ ਸਿੰਘ ਸ਼ਤਰਾਣੇ ਦੇ ਰਹਿਣ ਵਾਲੇ ਨੇ, ਉਹਨਾਂ ਤੋਂ ਸੁੱਖਾ ਸਿੰਘ ਨਾਮ ਦਾ ਸ਼ਤਰਾਣੇ ਦਾ ਇੱਕ ਸ਼ਖਸ ਹੈ, ਜਿਹਨੇ ਕਿ ਝਾਂਸਾ ਦੇ ਕੇ ਸੇਠ ਕ੍ਰਿਸ਼ਨ ਰਾਮ ਦੇ ਕੋਲ 20 ਲੱਖ ਰੁਪਈਆ ਰੱਖ ਦਿੱਤਾ। ਸਾਲ ਡੇਢ ਦਾ ਸਮਾਂ ਬੀਤ ਗਿਆ ਹੈ, ਉਹ ਕੋਈ ਉਹਨੂੰ ਰਾਹ ਨਹੀਂ ਦੇ ਰਿਹਾ। ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ। ਉਸ ਦੇ ਵਿਚਾਰੇ ਦੇ ਦੋ ਪੁੱਤਰ ਸਨ, ਉਹ ਵੀ ਦੁਨੀਆ ਤੋਂ ਜਾ ਚੁੱਕੇ ਨੇ ਤੇ ਘਰ ਦੀ ਜਿਹੜੀ ਆ ਉਹ ਬਿਮਾਰ ਪਈ ਹੈ, ਕੋਈ ਸਹਾਰਾ ਨਹੀਂ ਉਸ ਦਾ। ਜਦੋਂ ਵੀ ਉਹ ਪੈਸੇ ਲੈਣ ਇਹਨਾਂ ਤੋਂ ਆਉਂਦਾ ਹੈ, ਤਾਂ ਹੁਣ ਨਾਂਹ ਨੁੱਕਰ ਕਰਕੇ ਕਹਿਣ ਲੱਗ ਗਏ ਵੀ ਇਹ ਜੀ ਜਿਹੜੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ ਉਹ ਲੈ ਗਏ ਨੇ। ਪਰਿਵਾਰ ਦੇ ਮੈਂਬਰਾਂ ਨਾਲ ਜਦੋਂ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਵੀ ਅਸੀਂ ਕੋਈ ਪੈਸੇ ਨਹੀਂ ਇਹਨਾਂ ਤੋਂ ਲੈ ਕੇ ਗਏ, ਸਾਡੇ ਉੱਤੇ ਦਬਾਅ ਬਣਾ ਕੇ ਸਾਨੂੰ ਝੂਠ ਨਾਲ ਇਹ ਕਹਿ ਰਹੇ ਨੇ ਵੀ ਤੁਸੀਂ ਕਹਿ ਦਿਓ ਪੈਸੇ ਲੈ ਕੇ ਗਏ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਇਸ ਯੂਨੀਅਨ ਦਾ ਸਹਾਰਾ ਲੈਣ ਦੇ ਲਈ, ਗਰੀਬ ਬੰਦੇ ਲਈ, ਕਿਉਂਕਿ ਜਾਂ ਮਾਇਆ ਤੇ ਜਾਂ ਉਹ ਪੈਸਾ ਜਿਹੜਾ ਹੈਗਾ ਕਿਸੇ ਜ਼ਿੰਦਗੀ ਦਾ ਸਹਾਰਾ ਬਣਦਾ ਹੁੰਦਾ। ਸੋ ਇਹਨਾਂ ਨੇ ਬਹੁਤ ਵੱਡੀ ਠੱਗੀ ਮਾਰੀ ਹੈ ਇਹ ਆਪਾਂ ਗਿਆਨੀ ਬਲਵਿੰਦਰ ਸਿੰਘ ਦੇ ਨਾਲ।
ਉਹ ਕਹਿੰਦੇ ਆ ਵੀ
ਐਸੋਸੀਏਸ਼ਨ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਹੈ ਵੀ ਇਹ ਜਿਹੜੇ ਕਿਸਾਨ ਨੇ ਅਸੀਂ ਪੈਸੇ ਦੇ ਦਿੱਤੇ ਨੇ, ਤੇ ਉਹ ਕਿਉਂ ਕਿਸਾਨਾਂ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋ ਕੇ ਇਹ ਸੱਚ ਦਾ ਸੱਚ ਤੇ ਝੂਠ ਦਾ ਝੂਠ ਨਹੀਂ ਨਿਤਾਰਦਾ?
ਵੀ ਮੈਂ ਪੈਸੇ ਦੇ ਦਿੱਤੇ ਨੇ, ਸਾਨੂੰ ਸਾਬਤ ਕਰ ਦੇਣ, ਅਸੀਂ ਉੱਠ ਜਾਵਾਂਗੇ। ਫਿਰ ਉਹਨਾਂ ਨੂੰ 2.5 ਲੱਖ ਰੁਪਈਆ ਜਿਹੜਾ ਹੈਗਾ, ਕਿਸਾਨ ਯੂਨੀਅਨ ਦੀ ਪਰਚੀ ਕੱਟਣ ਦਾ ਕੀ ਮਾਇਨਾ ਬਣਦਾ ਵੀ ਉਹਨੂੰ ਸਾਡੇ ਤੋਂ ਲੈ ਲਓ, ਪਰ ਤੁਸੀਂ ਆਹ ਜਿਹੜਾ ਮਸਲਾ ਧਰਨਾ ਚੱਕ ਲਓ, ਇਹ ਤੁਸੀਂ ਆਪ ਹੀ ਅੰਦਾਜ਼ਾ ਇਸ ਗੱਲ ਦਾ ਲਾ ਸਕਦੇ ਹੋ। ਸੋ ਸਾਰੀਆਂ ਅਫਵਾਹਾਂ ਨੇ। ਅਸੀਂ ਫਿਰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮੰਡੀ ਐਸੋਸੀਏਸ਼ਨ ਨੂੰ ਵੀ ਤੁਸੀਂ ਵਿੱਚ ਪੈ ਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਨਿਤਾਰੋ ਤੇ ਉਸ ਗਰੀਬ ਬੰਦੇ ਦੇ ਪੈਸੇ ਦਿਓ।
ਅੱਜ ਕਿਸਾਨ ਜਥੇਬੰਦੀਆਂ ਬੈਠੀਆਂ ਹੈ ਔਰ ਦੁਕਾਨ ਦੇ ਅੰਦਰ ਵੀ ਤੇ ਧਰਨਾ ਲਾਇਆ ਹੋਇਆ ਹੈ, ਕੀ ਕਹਿਣਾ ਚਾਹੋਗੇ ਤੁਸੀਂ? ਕੀ ਮਸਲਾ ਕੀ ਹੈ?
ਨਜਾਇਜ਼ ਧੱਕਾ ਹੋ ਰਿਹਾ ਜੀ। ਪੈਸੇ ਮੈਂ ਦੇ ਚੁੱਕਿਆ।
ਕਿੰਨੇ ਪੈਸੇ ਸੀਗੇ?
20 ਲੱਖ ਰੁਪਇਆ।
ਠੀਕ ਹੈ, ਕੌਣ ਲੈ ਗਿਆ ਸੀਗਾ?
ਸੁੱਖਾ ਸਿੰਘ ਮੈਨੂੰ ਪੈਸੇ ਦੇ ਗਿਆ, ਸੁੱਖਾ ਸਿੰਘ ਹੀ ਦਵਾ ਕੇ ਲੈ ਗਿਆ। ਕਿਹਨੂੰ? ਉਹ ਮਾਤਾ ਨੂੰ ਪੈਸੇ ਦਵਾ ਕੇ ਲੈ ਗਿਆ।
ਕੋਈ ਨਾਂ ਉਹਨਾਂ ਦਾ?
ਜਸਵੀਰ ਕੌਰ।